ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ five G news ਤੇ ਮੈਂ ਪ੍ਰਦੀਪ ਸਿੰਘ। ਕਿਸਾਨ ਯੂਨੀਅਨ ਸਿੱਧੂਪੁਰ ਦੇ ਪਰਿਵਾਰ ਵਿੱਚ ਹੋਇਆ ਵਾਧਾ, ਡੱਲੇਵਾਲ ਦੀ ਸੋਚ ਸਦਕਾ ਸਿਆਸੀ ਆਗੂ ਵੀ ਯੂਨੀਅਨ ਵਿੱਚ ਸ਼ਾਮਿਲ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਵੜਿੰਗ ਵਿਖੇ ਕਿਸਾਨ ਯੂਨੀਅਨ ਸਿੱਧੂਪੁਰ ਦੇ ਪਰਿਵਾਰ ਵਿੱਚ ਵਾਧੇ ਹੋਣ ਦੀ ਖਬਰ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਵੜਿੰਗ ਟੋਲ ਪਲਾਜ਼ੇ ਤੇ ਕਿਸਾਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ, ਤਾਂ ਉਸ ਧਰਨੇ ਵਿੱਚ ਵੜਿੰਗ ਪਿੰਡ ਦੇ ਕਿਸਾਨਾਂ ਵੱਲੋਂ ਗ੍ਰਿਫਤਾਰੀਆਂ ਦਿੱਤੀਆਂ ਗਈਆਂ ਸੀ। ਉਹਨਾਂ ਗ੍ਰਿਫਤਾਰੀਆਂ ਵਿੱਚ ਵੜਿੰਗ ਪਿੰਡ ਦੇ ਹੀ ਇੱਕ ਕਿਸਾਨ ਵੱਲੋਂ ਗ੍ਰਿਫਤਾਰੀ ਦਿੱਤੀ ਗਈ ਸੀ। ਉਸ ਤੋਂ ਬਾਅਦ ਕਿਸਾਨਾਂ ਵੱਲੋਂ ਇਹ ਮੋਰਚਾ ਜਿੱਤ ਕੇ ਟੋਲ ਪਲਾਜ਼ਾ ਪੱਕੇ ਤੌਰ ਤੇ ਬੰਦ ਕਰਵਾ ਦਿੱਤਾ ਗਿਆ ਸੀ। ਦੱਸਿਆ ਜਾਂਦਾ ਹੈ ਕਿ ਇਸ ਜਿੱਤ ਨੂੰ ਦੇਖਦਿਆਂ ਵੜਿੰਗ ਪਿੰਡ ਦੇ ਕਿਸਾਨਾਂ ਅਤੇ ਸਿਆਸੀ ਆਗੂ ਵੱਲੋਂ ਇੱਕ ਮੀਟਿੰਗ ਕਰਕੇ ਕਿਸਾਨ ਯੂਨੀਅਨ ਸਿੱਧੂਪੁਰ ਦੀ ਇੱਕ ਇਕਾਈ ਬਣਾਈ ਗਈ। ਇਸ ਇਕਾਈ ਵਿੱਚ ਕਿਸਾਨ ਆਗੂਆਂ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਆਗੂ ਸ਼ਮਸ਼ੇਰ ਸਿੰਘ ਸ਼ੰਮੀ ਵੜਿੰਗ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਇਸ ਇਕਾਈ ਵਿੱਚ ਨਵੇਂ ਬਣਾਏ ਅਹੁਦੇਦਾਰਾਂ ਵਿੱਚ ਪ੍ਰਧਾਨ ਨਰਿੰਦਰਪਾਲ ਸਿੰਘ, ਮੀਤ ਪ੍ਰਧਾਨ ਗੁਰਾ ਸਿੰਘ, ਜਨਰਲ ਸਕੱਤਰ ਸੁਖਪਾਲ ਸਿੰਘ, ਖਜ਼ਾਨਚੀ ਜਗਦੀਪ ਸਿੰਘ, ਪ੍ਰੈਸ ਸਕੱਤਰ ਸੁਖਜੀਤ ਸਿੰਘ, ਸਕੱਤਰ ਸੁਖਜਿੰਦਰ ਸਿੰਘ, ਮੈਂਬਰ ਸੁਖਵੀਰ ਸਿੰਘ, ਸ਼ਮਸ਼ੇਰ ਸਿੰਘ ਸ਼ੰਮੀ ਵੜਿੰਗ, ਰਜਿੰਦਰ ਸਿੰਘ ਨੰਬਰਦਾਰ ਤੋਂ ਇਲਾਵਾ ਕਿਸਾਨ ਆਗੂ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜਾ ਵੜਿੰਗ ਪਿੰਡ ਦੀ ਇਕਾਈ ਹੈ, ਜਿਹੜੇ ਇੱਥੇ ਨਵੀਂ ਇਕਾਈ ਦਾ ਆਪਾਂ ਗਠਨ ਕੀਤਾ ਗਿਆ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜੀ ਇਹ ਇਕਾਈ ਹੈ, ਜਿਹੜੀ ਪੂਰਨ ਤੌਰ ਤੇ ਤਨ ਮਨ ਧਨ ਨਾਲ ਜਿਨ੍ਹਾਂ ਨੇ ਪ੍ਰਣ ਲਿਆ ਸੀ, ਇਸ ਜਥੇਬੰਦੀ ਦੇ ਵਿੱਚ ਆਪਣਾ ਸਿਰਮੌਰ ਰਹਿ ਕੇ ਕੰਮ ਕਰਾਂਗੇ। ਸੋ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਆਗੂ ਹੋਣ ਦੇ ਨਾਤੇ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਸੋਚ ਨੂੰ ਅਪਣਾਇਆ, ਉਹਨਾਂ ਦੀ ਸੋਚ ਨੂੰ ਅੱਗੇ ਲਿਜਾਣ ਲਈ ਜਿਹੜੇ ਇਹ ਪ੍ਰਣ ਕਰਨ ਲਈ ਆਪਣਾ ਯਤਨਸ਼ੀਲ ਹੋਏ ਨੇ ਇਹ ਵੀਰ। ਸੋ ਸਾਰਿਆਂ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ। ਇਸ ਇਕਾਈ ਦੀ ਥੋੜੀ ਜਿਹੀ ਮੈਂ ਵੇਰਵਾ ਦੇ ਦਿਆਂ। ਪ੍ਰਧਾਨ ਇਹਨਾਂ ਦੇ ਬਾਈ ਨਰਿੰਦਰਪਾਲ ਸਿੰਘ ਜੀ ਨੂੰ ਚੁਣਿਆ ਗਿਆ ਜੀ, ਮੀਤ ਪ੍ਰਧਾਨ ਗੁਰਾ ਸਿੰਘ ਬਾਪੂ ਜੀ ਨੂੰ ਚੁਣਿਆ ਗਿਆ, ਜਨਰਲ ਸਕੱਤਰ ਸੁਖਪਾਲ ਸਿੰਘ, ਖਜ਼ਾਨਚੀ ਜਗਦੀਪ ਸਿੰਘ ਜੀ, ਪ੍ਰੈਸ ਸਕੱਤਰ ਸੁਖਜੀਤ ਸਿੰਘ ਜੀ, ਸਕੱਤਰ ਸੁਖਜਿੰਦਰ ਸਿੰਘ ਜੀ, ਮੈਂਬਰ ਵੀਰ ਸੁਖਵੀਰ ਸਿੰਘ, ਸ਼ਮਸ਼ੇਰ ਸਿੰਘ, ਹਰਜਿੰਦਰ ਸਿੰਘ ਨੰਬਰਦਾਰ, ਕੁਲਵਿੰਦਰ ਸਿੰਘ, ਗੁਰਤੇਜ ਸਿੰਘ, ਹਰਵਿੰਦਰ ਸਿੰਘ ਕਾਲੀ, ਸੁਖਮੰਦਰ ਸਿੰਘ। ਸੋ ਇਹ ਮੈਂਬਰਾਂ ਦੀ ਲਿਸਟ ਹੈ ਇਕਵੰਜਾ।
ਇਕਵੰਜਾ ਬੰਦੇ, ਸੋ ਬਹੁਤ ਵੱਡਾ ਸਹਿਯੋਗ ਹੈ। ਸੋ ਕਈਆਂ ਵੀਰਾਂ ਦੇ ਮੈਂ ਨਾਂ ਲੈਣੋਂ ਰਹਿ ਗਏ, ਸੋ ਉਹਨਾਂ ਤੋਂ ਮੈਂ ਮਾਫੀ ਮੰਗਦਾ ਕਿ ਸਾਰਿਆਂ ਦੇ ਨਾਂ ਲਏ ਨਹੀਂ ਜਾ ਸਕਦੇ। ਸੋ ਇਸ ਕਰਕੇ ਸਾਰਿਆਂ ਦਾ ਫੇਰ ਤੋਂ ਇੱਕ ਵਾਰੀ ਬਹੁਤ ਬਹੁਤ ਧੰਨਵਾਦ। ਹੁਣ ਨਾਲ ਹੀ ਮੈਂ ਗੱਲ ਕਰਨੀ ਚਾਹਣਾ ਇਸ ਪਿੰਡ ਦੇ ਸਹਿਯੋਗ ਦੀ। ਜਦੋਂ ਆਪਣਾ ਮੋਰਚਾ ਸੀ ਵੜਿੰਗ ਟੋਲ ਪਲਾਜ਼ਾ ਤੇ, ਉਦੋਂ ਇਹ ਬਾਪੂ ਜੀ ਨੇ ਜਿਹੜੀ ਗ੍ਰਿਫਤਾਰੀ ਵੀ ਦਿੱਤੀ ਹੈ ਸਾਡੇ ਨਾਲ ਮੋਰਚੇ ਤੇ। ਸੋ ਜਿਹੜੇ ਬੰਦੇ ਕਹਿੰਦੇ ਸੀ ਵੜਿੰਗਾਂ ਦਾ ਸਾਥ ਨਹੀਂ, ਵੜਿੰਗਾਂ ਦਾ ਸਾਥ, ਇਹ ਬਾਪੂ ਨੇ ਪੂਰਨ ਤੌਰ ਤੇ, ਹੋਰ ਵੀ ਬੰਦਿਆਂ ਦਾ ਸਾਥ ਸੀ ਸਾਨੂੰ, ਸਾਰੇ ਬੰਦੇ ਪੂਰਨ ਤੌਰ ਤੇ ਉਸ ਮੋਰਚੇ ਦੇ ਨਾਲ, ਕਿਉਂਕਿ ਜਿਹੜਾ ਟੋਲ ਪਲਾਜ਼ਾ ਦੇਖੋ, ਜਾਨ ਦੀ ਕੀਮਤ ਹਰ ਇੱਕ ਬੰਦੇ ਦੀ ਹੈ, ਔਰ ਜਿਹੜਾ ਉਹ ਪੁਲ ਦਾ ਨਾਂ ਬਣਨਾ, ਉਹ ਪੁਲ ਮੌਤ ਦਾ ਸੱਦਾ ਦੇਣਾ, ਉਹ ਤਾਂ ਇਹਨਾਂ ਨੇ ਵੀ ਲੰਘਣਾ, ਮੈਂ ਵੀ ਲੰਘਣਾ, ਹਰ ਇੱਕ ਰਾਹਗੀਰ ਨੇ ਲੰਘਣਾ। ਸੋ ਉਹ ਸਾਰਿਆਂ ਦਾ ਵਡਮੁੱਲਾ ਫਰਜ਼ ਸੀ ਤਾਂ ਜੋ ਟੋਲ ਕੰਪਨੀ ਨੂੰ ਉਹਨਾਂ ਦਾ ਬਣਦਾ ਸਬਕ ਸਿਖਾਇਆ ਜਾਵੇ। ਸੋ ਇਹ ਬਾਪੂ ਜੀ ਨੇ ਆਪਣੀ ਗ੍ਰਿਫਤਾਰੀ ਵੀ ਦਿੱਤੀ। ਅਸੀਂ ਫੇਰ ਤੋਂ ਜਥੇਬੰਦੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਨਵੀਂ ਇਕਾਈ ਦਾ ਇੱਥੇ ਆਪਣੇ ਗਠਨ ਕਰਵਾਇਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਬਾਪੂ ਜੀ ਨੂੰ ਜਿਹੜੀ ਗ੍ਰਿਫਤਾਰੀ ਲਈ ਜਿਹੜਾ ਉਹਨਾਂ ਦਾ ਬਣਦਾ ਸਨਮਾਨ ਸੀ, ਉਹ ਵੀ ਅਸੀਂ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ। ਆਓ ਪ੍ਰਧਾਨ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।